ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ ਭਾਜੀ।
ਤੇ ਵੀਰ ਜੀ, ਆਹ ਜਿਹੜੇ ਬੂਟੇ ਲੈ ਕੇ ਚੱਲੇ ਜੀ, ਇਹਨਾਂ ਦਾ ਕੀ ਕਰਨਾ ਹੈ?
ਇਹ ਭਾਜੀ ਬੂਟੇ ਆਪਾਂ ਨੂੰ ਉੱਥੇ ਅੱਜ ਬਾਬੇ ਸ਼ਹੀਦਾਂ ਦਾ ਮੇਲਾ ਮਾੜੀ ਮੇਘੇ ਤੇ ਉੱਥੇ ਵੀਰ ਵੀਰ ਜੀ ਹੋਣਾ ਨੇ ਛਬੀਲ ਲਾਈ ਆ, ਛਬੀਲ ਦਾ ਲੰਗਰ ਲਾਇਆ।
ਕਿਹਨਾਂ ਵੱਲੋਂ ਲਾਇਆ ਗਿਆ?
ਇਹ ਪ੍ਰੀਤ ਆ ਵੀਰ ਮਾੜੀ ਦਾ, ਉਹਨਾਂ ਵੱਲੋਂ ਲਾਇਆ ਗਿਆ। ਵੀਰਾਂ ਸਾਰਿਆਂ ਨੇ ਸੰਯੋਗ ਨਾਲ ਰਲ ਕੇ ਲਾਇਆ ਗਿਆ ਉਹਨਾਂ ਨੇ, ਕਿਉਂਕਿ ਨਾਲ ਉਹਨਾਂ ਨੇ ਬੂਟਿਆਂ ਦਾ ਵੀ ਨਾਲੇ ਲੰਗਰ ਲਾਉਣਾ ਉੱਥੇ। ਤੇ ਮੈਨੂੰ ਉਹਨਾਂ ਨੇ ਆਪਣੀਆਂ ਵੀਡੀਓ ਚੱਲਦੀਆਂ ਸੀ ਤੇ ਵੀਡੀਓ ਵੇਖ ਕੇ ਆਪਣੀਆਂ ਤੋਂ ਤੇ ਉਹਨਾਂ ਨੇ ਪ੍ਰਾਈਵੇਟ ਨਰਸਰੀ ਤੋਂ ਲੈ ਕੇ ਬੂਟੇ ਮੈਨੂੰ ਇਹਨਾਂ ਦੇ ਲੈ ਕੇ ਆਈ ਤੇ ਅੱਜ ਆਪਾਂ ਉੱਥੇ ਆਪਾਂ ਨਰਸਰੀ ਫ੍ਰੀ ਬੂਟੇ ਆਪਾਂ ਮਾੜੀ ਮੇਘੇ ਦੇ ਦਿੱਤੇ ਜਾਣੇ ਆ ਜੀ।
ਵੀਰ ਜੀ, ਹੁਣ ਤੱਕ ਕਿੰਨੇ ਬੂਟੇ ਲਾ ਚੁੱਕੇ ਜੀ ਤੁਸੀਂ?
ਹਾਂਜੀ, ਅੱਜ ਤੱਕ ਆਪਾਂ ਸਾਢੇ ਅੱਠ ਹਜ਼ਾਰ ਬੂਟਾ ਭਾਜੀ ਆਪਾਂ ਲਾ ਦਿੱਤਾ।
ਤੇ ਵੀਰ ਜੀ, ਇਹ ਅ, ਲੋਕਾਂ ਦੇ ਸਹਿਯੋਗ ਨਾਲ ਲੱਗਦੇ ਜਾਂ ਤੁਸੀਂ ਆਪਣੇ ਵੱਲੋਂ ਵੀ ਸੇਵਾ ਕਰਦੇ ਜੀ?
ਨਹੀਂ ਜੀ ਭਾਜੀ, ਸਾਰਿਆਂ ਨੇ ਮੈਂ ਕੁਝ ਆਪਦੇ ਵੀ, ਮੈਂ ਆਪ ਵੀ ਬੂਟੇ ਪਾਲਦਾ ਤੇ ਲੋਕਾਂ ਦੇ ਅਹ, ਲੋਕਾਂ ਭਾਜੀ ਹੋਣਾ ਦੇ ਸੰਯੋਗਾਂ ਦੇ ਨਾਲ ਵੀ ਬੂਟੇ ਲਾਏ ਜਾਂਦੇ ਆ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਭਾਜੀ ਇਹੋ ਜਾਣ ਕੇ ਬੂਟੇ ਲਾਓ, ਹਰਿਆਲੀ ਬਣਾਓ ਤੇ ਗਰਮੀ ਬਹੁਤ ਜ਼ਿਆਦੀ ਆ ਗਈ ਆ ਤੇ ਕਿਉਂਕਿ ਆਪਾਂ ਬੂਟੇ ਵੱਧ ਚੜ ਕੇ ਲਾਈਏ ਤੇ ਗਰਮੀ ਤੋਂ ਜਾਣ ਕੇ ਬਚੀਏ।
ਵੀਰ ਜੀ, ਬੂਟੇ ਲਾਉਣ ਦਾ ਮਤਲਬ ਕੀ ਹੈ ਤੁਹਾਡਾ?
ਹਾਂਜੀ, ਬੂਟੇ ਲਾਉਣ ਦਾ ਮਤਲਬ ਇਹ ਹੈ ਜੀ ਆਪਾਂ ਗਰਮੀ ਤੋਂ ਜਾਣੀ ਕਿ ਛੁਟਕਾਰਾ ਪਾਈਏ ਆਪਾਂ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਆ ਵੀ ਜਿਹੜੇ ਲੋਕੇ ਬਾਹਰ ਘੁੰਮਣ ਜਾਂਦੇ, ਉਹਨਾਂ ਨੂੰ ਇੱਥੇ ਹੀ ਸੁਵਿਧਾਵਾਂ ਮਿਲਣ ਸਾਰੀਆਂ।
ਹਾਂਜੀ ਹਾਂਜੀ।
ਪੰਜਾਬ ਨੂੰ ਹਰਿਆ ਭਰਿਆ ਬਣਾਇਆ ਜਾਵੇ।
ਹਾਂਜੀ, ਇੱਕ ਭਾਜੀ ਆਪਾਂ ਜਿਹੜੇ ਫਰੂਟ ਖਾਂਦੇ ਸ਼ਹਿਰਾਂ ਦੇ ਵਿੱਚੋਂ ਖਾਂਦੇ ਆ, ਉਹਦੇ ਬਾਰੇ ਆਪਾਂ ਕਿਉਂਕਿ ਆਪਾਂ ਕਈਆਂ ਬੰਦਿਆਂ ਤੋਂ ਨਹੀਂ ਖਾਦੇ ਜਾਂਦੇ, ਕਈ ਅਮਰੂਦ ਨਹੀਂ ਖਾਦੇ ਜਾਂਦੇ। ਆਪਾਂ ਹੁਣ ਜਾਣੀ ਕਿ ਇਹ ਸੌ ਅਮਰੂਦ ਆ ਜਿਹੜਾ ਮੈਂ ਉੱਤੇ ਜਿਹੜਾ ਰੱਖਿਆ ਆ, ਇਹ ਵੀ ਮ- ਅਮਰੂਦ ਦੇ ਬੂਟੇ ਵੀ ਦਿੱਤੇ ਜਾਣੇ ਆ, ਅੰਗੂਰ ਵੀ ਦਿੱਤੇ ਜਾਣੇ ਆ, ਵੇਲਾਂ ਰੱਖੀਆਂ, ਹਰ ਪ੍ਰਕਾਰ ਦੇ ਜਾਣੇ ਕਿ ਮੈਂ ਬੂਟੇ ਹੁਣ ਇਸ ਟਾਈਮ ਮੇਰੇ ਰੇਹੜੀ ਦੇ ਉੱਤੇ ਲੱਦੇ ਆ, ਇਹ ਫ੍ਰੀ ਦਿੱਤੇ ਜਾਣੇ ਆ ਜੀ।
ਲਓ ਜੀ, ਇਹ ਸਨ ਆਪਣੇ ਨਾਲ ਸੰਤੋਖ।